ਤੇ ਆਹ ਸੀਗਾ ਆਪਣਾ ਰਾਤ ਦਾ ਟਿਕਾਣਾ, ਬਹੁਤ ਸੋਹਣਾ। ਤੇ ਉੱਤੇ ਤਾਰੇ ਦੇਖੇ ਮੈਂ, ਕਿਆ ਬਾਤ, ਬਾਹਲੇ ਤਾਰੇ ਸੀਗੇ। ਅੱਜ ਜ਼ਿੰਦਗੀ ਦੇ ਸਭ ਤੋਂ ਵੱਧ ਤਾਰੇ ਮੈਂ ਅੱਜ ਦੇਖੇ ਸੀਗੇ, ਰਾਤ ਦੇਖੇ ਸੀਗੇ। ਆਹ ਹੁੰਦੇ ਆ ਕੈਬਨ ਜਿਹੜੇ ਦੋ ਸੌ ਤਿੰਨ ਸੌ ਡਾਲਰ ਦੇ ਆਸ-ਪਾਸ ਮਿਲਦੇ ਆ ਰੈਂਟ ਤੇ। ਇਹ ਸਾਰੇ ਐਂ ਬਣੇ ਹੁੰਦੇ ਆ। ਤੇ ਇੱਧਰ ਹੁੰਦੀ ਹੈ ਕੈਰਾਵੈਨ ਸਾਈਟਸ, ਜਿਵੇਂ ਜਿੱਥੇ ਤੁਸੀਂ ਬਿਜਲੀ ਲੈ ਸਕਦੇ ਹੋ, ਤੇ ਨਾਲ ਇਹਦੇ ਐਂ ਰਸੋਈ ਬਣੀ ਹੁੰਦੀ ਹੈਗੀ ਤੇ ਇੱਧਰ ਬਾਥਰੂਮ ਬਣੇ ਹੁੰਦੇ ਹੈਗੇ। ਰਸੋਈ ਦੇ ਵਿੱਚ ਸਾਰਾ ਕੁਝ ਹੀ ਹੁੰਦਾ, ਤੁਸੀਂ ਬਹਿ ਕੇ ਆਪਦਾ ਫੋਨ ਚਾਰਜ ਕਰ ਲਓ, ਫੂਡ ਬਣਾ ਲਓ, ਮਾਈਕ੍ਰੋਵੇਵ ਵਰਤ ਲਓ, ਫਰਿੱਜ ਵਰਤ ਲਓ। ਤੇ ਉਹ ਜਿੱਥੇ ਮੈਂ ਪਰਾਂ ਬੈਠਾ ਉਹ ਖਾਲੀ ਥਾਂ, ਇਹੋ ਜਿਹੀਆਂ ਥਾਵਾਂ ਹੁੰਦੀਆਂ ਜਿੱਥੇ ਲਾਈਟ ਵੀ ਨਹੀਂ ਹੁੰਦੀ, ਵੀ ਤੁਸੀਂ ਆਓ, ਆਪਦਾ ਟੈਂਟ ਲਾਓ ਤੇ ਰਹੋ ਤੇ ਜਾਓ ਬਸ, ਤੇ ਆਹ ਚੀਜ਼ਾਂ ਵਰਤ ਲਓ। ਤੇ ਬਹੁਤ ਸੋਹਣਾ ਮੌਸਮ ਹੈ, ਥੱਲੋਂ ਵੀ ਬਹੁਤ ਸੋਹਣਾ ਹੈਗਾ। ਤੇ ਇਹ ਟੈਂਟ ਉੱਪਰੋਂ ਐਂ ਦੀਂਦਾ ਜਾਲੀਦਾਰ, ਇਹਦੇ ਉੱਪਰ ਆ ਕੱਪੜਾ ਹੁੰਦਾ, ਇਹ ਮੈਂ ਲਾਤਾ ਹੁਣ। ਇਹ ਨਵਾਂ ਟੈਂਟ ਹੈਗਾ। ਤੇ ਆਹ ਹੈਗੀ ਮੇਰੀ ਰਜਾਈ, ਇਹਦੀ ਅੱਜ ਮੈਨੂੰ ਸਵੇਰੇ ਚਾਰ ਕੁ ਵਜੇ ਲੋੜ ਪਈ। ਤੇ ਇੱਧਰ ਆਪਣੀ ਬਣੀ ਜਾਂਦੀ ਹੈ ਕੌਫੀ, ਅੱਜ ਕੌਫੀ ਬਣਾਈ ਜਾਊਗੀ। ਤੇ ਹੁਣ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੀ ਇਸ ਵੀਡੀਓ ਦੇ ਵਿੱਚ। ਅੱਜ ਤਰੀਕ ਹੈਗੀ ਹੈ ਗਿਆਰਾਂ ਅਕਤੂਬਰ ਦੋ ਹਜ਼ਾਰ ਪੱਚੀ ਤੇ ਮੈਂ ਇਸ ਟਾਈਮ ਹੈਗਾ ਟਾਊਨਸਵਿਲ ਤੋਂ ਚੱਲ ਕੇ ਆਪਾਂ ਡਾਰਵਿਨ ਵੱਲ ਨੂੰ ਜਾ ਰਹੇ ਹਾਂ, ਇੱਦਾਂ ਇੱਦਾਂ ਆਸਟ੍ਰੇਲੀਆ ਦੇ ਇਸ ਪਾਸੇ ਇਸ ਪਾਸੇ ਨੂੰ। ਤੇ ਇਸ ਪਿੰਡ ਦਾ ਨਾਮ ਹੈਗਾ ਹੁੰਗੈਂਡਨ ਹੁੰਗੈਂਡਨ। ਅੱਜ ਮੈਂ ਰੁਕਣਾ ਸੀਗਾ ਮਾਊਂਟ ਈਸਾ, ਅੱਜ ਰੁਕਣਾ ਸੀਗਾ, ਪਰ ਆਪਾਂ ਥੋੜ੍ਹਾ ਜਿਹਾ ਅੱਗੇ ਚੱਲੀ ਜਾਂਦੇ ਹਾਂ ਕਿਉਂਕਿ ਆਪਾਂ ਕੇਨਸ ਮਿਸ ਕਰਤਾ, ਕੇਨਸ ਅੱਗੇ ਜਾਣ ਦੀ ਲੋੜ ਨਹੀਂ ਪਈ, ਤਾਂ ਫਿਰ ਅੱਗੇ ਚੱਲੀ ਜਾਂਦੇ ਹਾਂ। ਹੁਣ ਆਪਾਂ ਮਾਊਂਟ ਈਸਾ ਨਹੀਂ ਰੁਕਾਂਗੇ, ਮਾਊਂਟ ਈਸਾ ਤੋਂ ਅੱਗੇ ਇੱਕ ਹੋਰ ਹੈ, ਉੱਥੇ ਜਾ ਕੇ ਦੱਸੂਗਾ ਕੀ ਨਾਮ ਹੈ ਪਿੰਡ ਦਾ, ਉੱਥੇ ਜਾ ਕੇ ਰੁਕਾਂਗੇ ਆਪਾਂ। ਤੇ ਉੱਥੇ ਵੀ ਕੈਰਾਵਨ ਪਾਰਕ ਹੈ, ਉਹ ਕਿਤੇ ਜਿਹੜਾ ਪਹਿਲਾਂ ਆਊਗਾ ਉਹਨੂੰ ਥਾਂ ਮਿਲ ਜੂਗੀ ਤੇ ਕੋਈ ਬੁਕਿੰਗ ਨਹੀਂ ਹੈਗੀ ਕੈਰਾਵਨ ਪਾਰਕ ਦੀ। ਸੋ ਆਪਾਂ ਉੱਥੇ ਜਾਵਾਂਗੇ, ਉੱਥੇ ਜਾ ਕੇ ਆਪਾਂ ਬੁੱਕ ਕਰਦੇ ਹਾਂ ਅੱਜ ਦੀ ਥਾਂ। ਤੇ ਇਹ ਸੀਗਾ ਆਪਣਾ ਸ਼ਾਨਦਾਰ ਰਾਤ ਦਾ ਟਿਕਾਣਾ। ਤੇ ਹੁਣ ਮੈਂ ਇੱਥੇ ਡਰੋਨ ਉਡਾਉਣ ਲੱਗਿਆ, ਇਸ ਪਿੰਡ ਨੂੰ ਚੰਗੀ ਤਰ੍ਹਾਂ ਵੇਖਦੇ ਹਾਂ ਕਿਵੇਂ ਦਾ ਹੈਗਾ। ਤੇ ਸੂਰਜ ਪਿੱਛੇ ਕਦੇ ਨਿਕਲ ਜਾਂਦਾ, ਕਦੇ ਬੱਦਲਾਂ ਓਹਲੇ ਹੋ ਜਾਂਦਾ, ਐਂ ਜਿਹਾ ਹਿਸਾਬ ਹੈਗਾ। ਤੇ ਅੱਜ ਵੀ ਆਪਾਂ ਉਸੇ ਖਾਲੀ ਰੋਡ ਤੇ, ਜਿਹੜਾ ਮੇਨ ਹਾਈਵੇ ਹੈਗਾ ਏ ਸਿਕਸ, ਏ ਸਿਕਸ ਤੇ ਚੱਲ ਕੇ ਆਪਾਂ ਅੱਗੇ ਵੱਲ ਨੂੰ ਵਧਦੇ ਹਾਂ।
Gavy on the beat, yo.
ਤੇ ਸਮਾਂ ਸਵੇਰ ਦੇ ਸਾਢੇ ਅੱਠ ਹੋ ਗਏ ਤੇ ਆਪਾਂ ਤਿਆਰ ਬਰ ਤਿਆਰ ਹੈਗੇ ਆ। ਸਾਰੀ ਗੱਡੀ ਸਾਫ਼ ਕਰ ਲਈ, ਸਾਫ਼ ਨਹੀਂ ਕੀਤੀ, ਪੈਕ ਕਰ ਲਈ, ਭਾਂਡੇ ਧੋ ਲਏ, ਹੁਣ ਸੁੱਕਣੇ ਰੱਖੇ ਉੱਥੇ। ਗੈਸ ਸਟੋਵ ਜਿਹੜਾ ਸੀਗਾ ਖਰਾਬ ਹੋਇਆ ਪਿਆ ਸੀਗਾ, ਦੋ ਤਿੰਨ ਦਿਨ ਦਾ, ਚਾਹ ਉਬਲ ਜਾਂਦੀ ਸੀ, ਬਾਹਰ ਨਿਕਲ ਜਾਂਦੀ ਸੀਗੀ, ਉਹ ਸਹੀ ਕਰ ਲਿਆ। ਹੁਣ ਉੱਥੋਂ ਗੱਡੀ ਲੈ ਕੇ ਉਹਦਾ ਸਮਾਨ ਚੱਕ ਕੇ ਤੇ ਇੱਧਰ ਨੂੰ ਆਪਾਂ ਬਾਹਰ ਨਿਕਲ ਜਾਣਾ। ਅੱਜ ਇੱਥੋਂ ਦੀ ਸਫ਼ਰ ਹੈਗਾ ਸੱਤ ਘੰਟਿਆਂ ਦਾ, ਸੱਤ ਸੌ ਕਿਲੋਮੀਟਰ ਦੂਰ ਜਾਵਾਂਗੇ। ਪਹਿਲਾਂ ਮਾਊਂਟ ਈਸਾ ਰੁਕਣਾ ਸੀਗਾ, ਹੁਣ ਆਪਾਂ ਅੱਗੇ ਜਾਵਾਂਗੇ, ਮਾਊਂਟ ਈਸਾ ਤੋਂ ਵੀ ਅੱਗੇ ਜਾਵਾਂਗੇ। ਤੇ ਆ ਮੇਰਾ ਬਿੰਨ ਹੁੰਦਾ ਹੈਗਾ, ਆਹ ਬਾਲਟੀ, ਇਹਦੇ ਵਿੱਚ ਮੈਂ ਸਾਰਾ ਕੂੜਾ ਸਮਾਨ ਪਾਉਂਦਾ ਰਹਿੰਦਾ ਤੇ ਲਿਫਾਫਾ ਚੱਕ ਕੇ ਸਿੱਟ ਦਿੰਦੇ ਆਪਾਂ। ਤੇ ਕੀ ਹੋਇਆ, ਮੇਰੇ ਤੋਂ ਨਾ ਆਹ ਜਿਹੜੇ ਅੰਦਰ ਲਿਫਾਫੇ ਹੁੰਦੇ ਆ ਗਵਾਚ ਗਏ। ਮੈਂ ਪਹਿਲਾਂ ਨਵੇਂ ਲੈ ਕੇ ਤੁਰਿਆ ਸੀਗਾ ਮੈਲਬਨ ਤੋਂ, ਉਹ ਰਾਹ 'ਚ ਪਤਾ ਨਹੀਂ ਕਿੱਥੇ ਡਿੱਗ ਡੁੱਗ ਪਏ, ਪਤਾ ਨਹੀਂ ਕਿੱਥੇ ਹੋ ਗਏ। ਫਿਰ ਮੇਰੇ ਇੱਕ ਮਿੱਤਰ ਨੇ ਸਲਾਹ ਦਿੱਤੀ ਵੀ ਬਾਲਟੀ ਦੇ ਵਿੱਚ ਹੀ ਰੱਖਿਆ ਕਰੋ, ਲਿਫਾਫਾ ਉੱਪਰ ਚੜਾ ਕੇ ਇਹ ਥੱਲੇ ਹੀ ਪਿਆ ਰਹਿਣ ਦੋ ਉਹਨੂੰ। ਸਹੀ ਸਲਾਹ ਦਿੱਤੀ ਸੀ ਉਹਨੇ। ਐਂ ਕਰਕੇ ਇਹਨੂੰ ਮੈਂ ਇੱਥੇ ਲਾ ਦਿੰਦਾ ਹੁੰਦਾ, ਐਂ ਲੱਗ ਜਾਂਦਾ ਹੁੰਦਾ, ਉੱਥੇ ਬੈਠਾ ਇੱਧਰ ਨੂੰ ਚਲਾ ਚਲਾ ਕੇ ਸਿੱਟੀ ਜਾਂਦਾ ਸਾਰਾ ਕੁਝ। ਰਾਤ ਜਿੱਥੇ ਆਪਾਂ ਰੁਕੇ ਸੀ ਉਹ ਪਿੰਡ ਦਾ ਨਾਮ ਸੀ ਹੋਗੈਂਡਨ। ਬਹੁਤ ਛੋਟਾ ਜਿਹਾ ਪਿੰਡ ਸੀਗਾ ਇੱਕ, ਜਿੱਥੇ ਕੈਰਾਵਨ ਪਾਰਕ ਬਣਿਆ ਸੀਗਾ ਤੇ ਉਹਨਾਂ ਨੇ ਮੇਰੇ ਤੋਂ ਸਿਰਫ ਗਿਆਰਾਂ ਡਾਲਰ ਲਏ ਰਾਤ ਦੀ ਸਟੇ ਵਾਸਤੇ। ਤੇ ਫੋਨ ਆਪਦਾ ਮੈਂ ਚਾਰਜ ਕਰ ਲਿਆ ਸੀ ਕਿਚਨ ਵਿੱਚ ਜਾ ਕੇ, ਤੇ ਲੈਪਟਾਪ ਵੀ ਉੱਥੇ ਚਾਰਜ ਕਰ ਲਿਆ ਤੇ ਦੋ ਵਲੌਗ ਵੀ ਐਡਿਟ ਕਰ ਲਏ ਸੀ ਮੈਂ ਉੱਥੇ ਬਹਿ ਕੇ। ਤੇ ਬਹੁਤ ਸ਼ਾਂਤ ਜਿਹਾ ਤੇ ਬਹੁਤ ਸੋਹਣਾ ਸੀਗਾ। ਉੱਥੇ ਮੈਂ ਤਾਰੇ ਵੇਖੇ, ਆਪਦੀ ਜ਼ਿੰਦਗੀ 'ਚ ਪਹਿਲੀ ਵਾਰੀ ਮੈਂ ਇੰਨੇ ਤਾਰੇ ਵੇਖੇ, ਮੈਂ ਕਦੇ ਇੰਨੇ ਤਾਰੇ ਦੇਖੇ ਨਹੀਂ। ਮਤਲਬ ਇੰਨਾ ਕੁ ਸੋਹਣੀ ਸੀ ਸਾਰੀ ਰਾਤ, ਬਹੁਤ ਸੋਹਣੀ ਸੀਗੀ। ਤੇ ਇਹ ਨਵੇਂ ਨਵੇਂ ਐਕਸਪੀਰੀਅੰਸ ਹੁੰਦੇ ਰਹਿੰਦੇ ਹੈਗੇ। ਤੇ ਇੱਕ ਆਹ ਚੀਜ਼ ਮੈਂ ਦੇਖੀ ਆ, ਇਹ ਨਾ ਦੇਸੀ ਗਾਵਾਂ ਇੱਥੇ ਜਿਹੜੀਆਂ ਆਪਣੇ ਅੱਜ ਤੋਂ ਬਹੁਤ ਸਾਲ ਪਹਿਲਾਂ ਹੁੰਦੀਆਂ ਸੀ ਨਾ, ਚਿੱਟੀਆਂ ਜੀਆਂ ਗਾਵਾਂ, ਥੋੜੀਆਂ ਜੀਆਂ ਚਿੱਟੀਆਂ ਜੀਆਂ ਤੇ ਮੈਲੀਆਂ ਜੀਆਂ ਗਾਵਾਂ, ਉਹ ਅੱਜ ਕੱਲ੍ਹ ਤਾਂ ਅਮਰੀਕਨ ਗਾਵਾਂ ਆ ਗਈਆਂ ਨਾ ਸਾਰੇ ਪਾਸੇ ਹੀ, ਪਰ ਇਹ ਚਿੱਟੀਆਂ ਦੀਆਂ ਗਾਵਾਂ ਇੱਥੇ ਹਜੇ ਵੀ ਹੈਗੀਆਂ, ਸਾਰੇ ਖੇਤਾਂ ਨੂੰ ਇਹ ਚਰਦੀਆਂ ਫਿਰਦੀਆਂ ਹੈਗੀਆਂ, ਤੇ ਜਿਹਨੂੰ ਆਪਾਂ ਦੇਸੀ ਗਾਵਾਂ ਕਹਿੰਦੇ ਹੁੰਦੇ ਹੈਗੇ ਆ।
Gavy on the beat, yo.
ਮੈਂ ਉਸ ਪਿੰਡ ਤੋਂ ਚੱਲ ਕੇ ਤਕਰੀਬਨ ਸੌ ਕਿਲੋਮੀਟਰ ਦੂਰ ਆਇਆ। ਇੱਥੇ ਆ ਕੇ ਮੈंने ਕਾਫੀ ਲਈ ਹੈ, ਇੱਕ ਆਹ ਇਹਨਾਂ ਤੋਂ ਚਿਪਸ ਲਏ ਹੈਗੇ ਆ। ਤੇ ਸਵੇਰੇ ਕੁਛ ਖਾਧਾ ਨਹੀਂ ਸੀਗਾ ਅੱਜ, ਜਿਹੜੇ ਚੌਲ ਪਿਆ ਦੁਪਹਿਰੇ ਖਾਵਾਂਗੇ। ਤੇ ਇੱਕ ਛੋਟਾ ਜਿਹਾ ਪਿੰਡ ਹੈ ਤੇ ਛੋਟੇ ਜਿਹੇ ਪਿੰਡ ਦੇ ਵਿੱਚ ਐਡਾ ਵੱਡਾ ਪੈਟਰੋਲ ਸਟੇਸ਼ਨ ਬਣਿਆ ਹੋਇਆ, ਜਿਹਦੇ ਵਿੱਚ ਹੋਟਲ ਵੀ ਹੈਗਾ, ਪੈਟਰੋਲ ਸਟੇਸ਼ਨ ਵੀ ਹੈਗਾ ਤੇ ਅੰਦਰ ਖਾਣ ਪੀਣ ਨੂੰ ਸਮਾਨ ਵੀ ਹੈਗਾ। ਤੇ ਇਹ ਪਿੰਡ ਦਾ ਨਾਮ ਹੈ ਰਿਚਮੰਡ। ਆਪਾਂ ਰਿਚਮੰਡ ਆ ਗਏ ਹਾਂ। ਅੱਗੇ ਛੇ ਸੌ ਕਿਲੋਮੀਟਰ ਆਪਾਂ ਜੇ ਹੋਰ ਜਾਣਾ ਹੈਗਾ। ਬਾਕੀ ਇਹੋ ਜਿਹਾ ਮਾਹੌਲ ਚਾਲ ਹੈ ਇੱਥੇ, ਖਾਣ ਨੂੰ ਵੀ ਖਾਸਾ ਕੁਛ ਪਿਆ ਇਹਨਾਂ ਕੋਲੇ। ਤੇ ਰਾਹ ਦੇ ਵਿੱਚ ਨਾ ਮੈਂ ਵੇਖਦਾ ਹੁੰਦਾ ਡਾਇਨਾਸੌਰ ਦੇ ਬੋਰਡ ਲੱਗੇ ਹੋਏ ਹੈਗੇ ਆ, ਕੋਈ ਕਿੱਦਾਂ ਦਾ ਡਾਇਨਾਸੌਰ, ਕੋਈ ਕਿੱਦਾਂ ਦਾ, ਕੋਈ ਉੱਡਣ ਵਾਲਾ, ਕੋਈ ਕੁਛ ਨਾ। ਜਿਹੜੇ ਪਿੰਡ ਆਪਾਂ ਰੁਕੇ ਸੀ ਉੱਥੇ ਵੀ ਡਾਇਨਾਸੌਰ ਬਣੇ ਹੋਏ ਸੀਗੇ। ਤੇ ਇੱਥੇ ਆ ਕੇ ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਡਾਇਨਾਸੌਰ ਕਿਉਂ ਬਣੇ ਆ, ਮਤਲਬ ਸਾਰੇ ਰਾਹ ਦੇ ਵਿੱਚ ਹੀ ਡਾਇਨਾਸੌਰ ਬਣੇ ਹੋਏ ਹੈਗੇ ਆ। ਉਹ ਕਹਿੰਦਾ ਅੱਗੇ ਜਾ ਕੇ ਤੁਹਾਨੂੰ ਫੋਸਲਸ ਮਿਲਣਗੇ। ਇਸ ਪਿੰਡ ਵਿੱਚ ਵੀ ਫੋਸਲਸ ਇੱਕ ਦੋ ਮਿਲੇ ਹੈਗੇ ਆ ਤੇ ਅੱਗੇ ਵੀ ਹੈਗੇ ਆ। ਤੇ ਮੈਂ ਕਿਹਾ ਵੀ ਉਹ ਦੇਖ ਸਕਦੇ ਆ? ਕਹਿੰਦਾ ਹਾਂ, ਤੁਸੀਂ ਜਾ ਕੇ ਦੇਖ ਸਕਦੇ ਹੋ, ਛੋਟੀ ਜਿਹੀ ਟਿਕਟ ਹੈਗੀ ਹੈ ਤੇ ਉਹ ਟਿਕਟ ਦੇ ਕੇ ਤੁਸੀਂ ਅੰਦਰ ਜਾ ਕੇ ਦਾਖਲਾ ਲੈ ਸਕਦੇ ਹੋ। ਮੈਂ ਇਸ ਰੋਡ ਤੋਂ ਆਇਆ ਕਾਫੀ ਚੱਕ ਕੇ, ਤੇ ਇੱਥੇ ਆ ਕੇ ਮੈਂ ਵੇਖਿਆ, ਮਤਲਬ ਮੈਂ ਪਿੱਛੇ ਵੀ ਨੋਟ ਕੀਤੀ ਇਹ ਚੀਜ਼, ਇਹਨਾਂ ਪਿੰਡਾਂ ਦੇ ਵਿੱਚ ਨਾ ਲਾਈਟਾਂ ਨਹੀਂ ਹੈਗੀਆਂ, ਵੀ ਉੱਧਰੋਂ ਆਓ ਭਾਵੇਂ ਇੱਧਰੋਂ ਆਓ, ਆਪਦਾ ਆਸਾ ਪਾਸਾ ਦੇਖੋ ਤੇ ਫੇਰ ਜਾ ਵੜੋ। ਤੇ ਬਹੁਤ ਸੋਹਣੇ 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 ਜਿਹੇ ਛੋਟੇ ਜਿਹੇ ਪਿੰਡ ਬਣੇ ਹੁੰਦੇ ਹੈਗੇ ਆ। ਤੇ ਮੈਂ ਕਿੱਥੇ ਆਉਣਾ ਸੀਗਾ? ਇੱਥੇ ਕਰੋਨੋਸੌਰਸ ਕਾਰਨਰ, ਹਾਂ ਇਹ ਬਣਿਆ ਹੋਇਆ ਇੱਕ ਆਪਣਾ ਬਾਈ ਡਾਇਨਾਸੌਰ। ਇੱਥੇ ਥੋੜਾ ਸਮਾਨ ਤੇ ਇੱਕ ਬੁੱਕ ਲੈਣ ਤੋਂ ਬਾਅਦ ਇੱਕ ਆਹ ਡਾਇਨਾਸੌਰ ਆਪਣੇ ਸਾਹਮਣੇ ਖੜਾ ਹੈ। ਮੈਨੂੰ ਇਹਨਾਂ ਦਾ ਨਾਮ ਨਹੀਂ ਪਤਾ ਹੈਗੇ, ਪਰ ਇੱਕ ਸੋਹਣੀ ਥਾਂ ਹੈਗੀ ਹੈ। ਤੇ ਮੈਂ ਉਹ ਅੰਦਰ ਜਿਹੜਾ ਸੀਗਾ ਜਿਹਦੇ ਵਿੱਚ ਥਾਂ ਬਣੀ ਹੋਈ ਆ ਉਹਦੀ ਫੋਸਲਸ ਦੀ, ਉਹ ਮੈਂ ਨਹੀਂ ਗਿਆ ਉੱਥੇ। ਇੱਕ ਆ ਬਾਹਰ ਆਪਣਾ ਇੰਤਜ਼ਾਰ ਕਰਦਾ ਪਿਆ, ਕਹਿੰਦਾ ਵੀ ਆਓ ਸਾਰੇ ਜਾਣੇ ਵੇਖੋ ਮੈਨੂੰ ਅੰਦਰ ਆ ਕੇ। ਤੇ ਪਿੰਡ ਦਾ ਨਾਮ ਹੈਗਾ ਰਿਚਮੰਡ। ਇਹਦੇ ਵਿੱਚ ਇੱਕ ਮਿਊਜ਼ੀਅਮ ਬਣਿਆ ਹੋਇਆ ਡਾਇਨਾਸੌਰ ਦਾ, ਫੋਸਲਸ ਦਾ, ਤੇ ਹੋਰ ਇੱਥੇ ਕੁਝ ਨਹੀਂ ਹੈਗਾ। ਤੇ ਥੋੜਾ ਬਹੁਤ ਮੈਂ ਮੈਂ ਫਰਿੱਜ ਮੈਗਨੇਟ ਤੇ ਆਹ ਜਿਹਾ ਸਮਾਨ ਲੈ ਲਿਆ ਤਾਂ ਕਿ ਇੱਕ ਤਾਂ ਘਰੇ ਲਾ ਲਈਏ, ਬਾਕੀ ਇੱਕ ਦੋ ਯਾਰਾਂ ਦੋਸਤਾਂ ਨੂੰ ਦੇ ਦਈਏ ਨਿਸ਼ਾਨੀ ਦੇ ਤੌਰ ਤੇ। ਸੱਤ ਅਕਤੂਬਰ ਪੁਰਾਣਾ ਪਿਆ ਹੈਗਾ, ਦੁੱਧ ਨਹੀਂ ਹੈਗਾ ਉਹਨਾਂ ਕੋਲੇ। ਆਵੇ ਥੱਲੇ ਸਤਾਰਾਂ ਅਕਤੂਬਰ।
ਦੋ ਨਾਸ਼ਪਾਤੀਆਂ ਤੇ ਇੱਕ ਟਮਾਟਰ ਤੇ ਆ ਦੁੱਧ ਲੈ ਕੇ ਆਪਾਂ ਗੱਡੀ ਵੱਲ ਨੂੰ ਵੱਧਦੇ ਹਾਂ। ਤੇ ਉਹ ਕਹਿੰਦੀ ਇਸ ਵਿੱਚ ਬਹੁਤ ਘੱਟ ਲੋਕੀ ਰਹਿੰਦੇ ਹੈਗੇ ਆ, ਥੋੜੇ ਲੋਕ ਰਹਿੰਦੇ ਇੱਥੇ, ਪਰ ਵੱਧਦੇ ਘਟਦੇ ਰਹਿੰਦੇ ਆ, ਕਿਉਂਕਿ ਉਹ ਮਾਈਨਿੰਗ ਕਰਕੇ ਕਦੇ ਆ ਜਾਂਦੇ, ਕਦੇ ਚਲੇ ਜਾਂਦੇ। ਤੇ ਹੁਣ ਆਪਾਂ ਨਿਕਲਦੇ ਹਾਂ ਇਸ ਪਿੰਡ ਚੋਂ। ਮੈਂ ਇਸ ਟਾਈਮ ਇੱਧਰੋਂ ਆਇਆ ਤੇ ਆਪਾਂ ਇੱਧਰ ਨੂੰ ਜਾਣਾ ਹੈਗਾ। ਆ ਜੂਲੀਆ ਕਰੀਕ ਤੋਂ ਆਇਆ, ਜਿੱਥੇ ਆਪਾਂ ਸੌਦਾ ਲਿਆ, ਸੱਤਰ ਕਿਲੋਮੀਟਰ ਆ ਪਿੱਛੇ। ਤੇ ਕੈਮਰੇ ਲੱਗੇ ਹੋਏ ਆ, ਸੋਲਰ ਲਾਈਟਾਂ ਲੱਗੀਆਂ ਹੋਈਆਂ, ਤੇ ਇੱਕ ਉਹ ਸਾਹਮਣੇ ਵੈਨ ਖੜੀ ਆ, ਤੇ ਇੱਧਰ ਕੁਛ ਕੁ ਗਾਵਾਂ ਹੈਗੀਆਂ, ਤੇ ਇੱਧਰ ਮੈਂ ਹੁਣ ਮੈਂ ਇੱਥੇ ਰੁਕਿਆ। ਇੱਥੇ ਆਪਾਂ ਬਹਿ ਕੇ, ਆ ਬਹੁਤ ਸੋਹਣੀ ਥਾਂ ਬਣੀ ਹੋਈ ਹੈ ਬਹਿਣ ਨੂੰ ਅੰਦਰ, ਤੇ ਇੱਥੇ ਬਹਿ ਕੇ ਨਾ ਦਾਲ ਚੌਲ ਖਾਵਾਂਗੇ, ਫਿਰ ਅੱਗੇ ਨੂੰ ਵਧਦੇ ਹਾਂ। ਦਾਲ ਚੌਲ ਖਾ ਲਏ, ਸਵਾਦ ਸੀਗੇ। ਆ ਬਾਈ ਫੌਜੀ, ਇਹ ਕਹਿੰਦਾ ਇੱਧਰ ਆ ਬਾਥਰੂਮ, ਤੇ ਆਪਾਂ ਬਾਥਰੂਮ ਇੱਧਰ ਯੂਜ਼ ਕਰਨਾ ਕਰਾਂਗੇ ਹੁਣ। ਤੇ ਹੁਣ ਡਰੋਨ ਉਡਾ ਕੇ ਦੇਖਦੇ ਹਾਂ। ਠੀਕ ਹੈ, ਹੁਣ ਡਰੋਨ ਉਡਾ ਕੇ ਦੇਖਦੇ ਹਾਂ ਉੱਤੋਂ ਦਾ ਕਿਵੇਂ ਲੱਗਦਾ ਏਰੀਆ।
Gavy on the beat, yo.
ਚੰਗਾ ਬਾਈ, ਸਤਿ ਸ਼੍ਰੀ ਅਕਾਲ। ਹੁਣ ਆਪਾਂ ਇੱਥੇ ਚੱਲਦੇ ਹਾਂ ਅਗਾਂਹ ਨੂੰ, ਕਲੋਨ ਕਰੀ ਵੱਲ ਨੂੰ। ਆਹ ਦੇਖੋ ਕਿੰਨੀ ਸੋਹਣੀ ਚੀਜ਼ ਲੱਗੀ ਮੈਨੂੰ। ਸੋ ਇਹ ਪਿੰਡ ਹੈਗਾ ਕਲੋਨ ਕਰੀ, ਉਹ ਸਾਹਮਣੇ ਇੱਕ ਬਲਦ ਛਪਿਆ ਹੋਇਆ ਹੈਗਾ। ਤੇ ਇੱਥੇ ਮੈਂ ਤੇਲ ਪਾਉਣ ਲਈ ਰੁਕ ਗਿਆ, ਕਿਉਂਕਿ ਆਪਣੀ ਟੈਂਕੀ ਅੱਧੀ ਹੋ ਗਈ ਆ, ਤੇ ਸੋਚਿਆ ਇੱਥੇ ਹੀ ਪਵਾ ਲਿਆ ਜਾਏ। ਤੇ ਇੱਥੇ ਆਪਾਂ ਨੂੰ ਹੁਣ ਤੱਕ ਦਾ ਸਭ ਤੋਂ ਮਹਿੰਗਾ ਤੇਲ ਮਿਲਿਆ, ਜਿਹੜਾ ਇਕਾਨਵੇਂ ਆਪਾਂ ਪਾਉਂਦੇ ਹੁੰਦੇ ਨਾ, ਉਹ ਇੱਥੇ ਹੈਗਾ ਇੱਕ ਡਾਲਰ ਨੜਿਨਵੇਂ ਸੈਂਟ ਤੇ ਨੜਿਨਵੇਂ ਪੈਸੇ ਗਾ, ਮਤਲਬ ਦੋ ਡਾਲਰ ਨੂੰ ਲੀਟਰ।
ਸਾਢੇ ਪੰਜ ਸੌ ਕਿਲੋਮੀਟਰ ਦਾ ਸਫ਼ਰ ਕਰਕੇ ਆਪਾਂ ਮਾਊਂਟ ਈਸਾ ਪਹੁੰਚ ਗਏ ਤੇ ਇੱਥੇ ਇੱਥੇ ਲਿਖਿਆ ਸੀਗਾ, "Welcome to Mount Isa, now you are a real Aussie." ਤੇ ਇੱਥੇ ਪਹੁੰਚ ਕੇ ਆਪਾਂ ਆਹ ਵੇਖਦੇ ਆ, ਇਹ ਕੋਈ ਨਵਾਂ ਹੀ ਜਾਨਵਰ ਹੈਗਾ, ਉਹਦੀਆਂ ਮੂਰਤੀਆਂ ਲਾਈਆਂ ਹੋਈਆਂ ਇਹਨਾਂ ਨੇ। Pets are welcome. ਦੋ ਵਜੇ ਤੱਕ ਹੈ। ਖੁੱਲਾ ਹੋਊਗਾ ਕਿ ਬੰਦ ਹੋਊਗਾ? ਬੰਦ ਹੋ ਗਿਆ। ਅੱਜ ਮੈਨੂੰ ਲੱਗਦਾ ਸੈਟਰਡੇ ਹੈ, ਦੋ ਵਜੇ ਤੱਕ ਸੀਗਾ ਇਹ। ਸ਼ਨੀਵਾਰ ਹੋਣੇ ਕਰਕੇ ਬੰਦ ਹੈ ਤੇ ਫਿਰ ਕੋਈ ਗੱਲ ਨਹੀਂ, ਆਪਾਂ ਅੱਗੇ ਨੂੰ ਵੱਧਦੇ ਹਾਂ। ਤੇ ਮੈਂ ਥੋੜੀ ਇਨਫੋਰਮੇਸ਼ਨ ਲੈਣੀ ਹੈ ਇੱਥੋਂ, ਉਹ ਮੈਂ ਹੁਣ ਚੈਟ ਜੀਪੀਟੀ ਨੂੰ ਪੁੱਛਦਾ ਵੀ ਮਾਊਂਟ ਈਸਾ ਕੀ ਹੈ। ਜੇਕਰ ਕੁਝ ਵਧੀਆ ਚੀਜ਼ ਹੋਈ ਤਾਂ ਫਿਰ ਰੁਕਿਆ ਜਾ ਸਕਦਾ ਇੱਥੇ, ਹਨਾ? ਕਿਉਂਕਿ ਇੰਨਾ ਜੇ ਮਸ਼ਹੂਰ ਆ ਤਾਂ ਕੁਛ ਨਾ ਕੁਛ ਤਾਂ ਹੋਊਗਾ। ਜੇ ਕੁਛ ਵੀ ਨਹੀਂ ਹੋਊਗਾ, ਫਿਰ ਆਪਾਂ ਅੱਗੇ ਜਾਵਾਂਗੇ। ਮੈਂ ਇਸ ਟਾਈਮ ਇੱਧਰੋਂ ਆਇਆ ਹੈਗਾ ਟਾਊਨਸਵਿਲ ਵੱਲੋਂ ਤੇ ਇਹ ਹੈਗਾ ਮ- ਸ਼ਹਿਰ ਮਾਊਂਟ ਈਸਾ। ਸੋਹਣਾ ਸ਼ਹਿਰ ਹੈਗਾ, ਸਿੰਪਲ ਜਿਹਾ, ਈਜ਼ੀ ਆ। ਮਾਊਂਟ ਈਸਾ ਪਿੰਡ ਦਾ ਇੱਕ ਛੋਟਾ ਜਿਹਾ ਮਾਲ। ਬਸ ਇੱਧਰ ਦੋ ਤਿੰਨ ਦੁਕਾਨਾਂ ਇੱਧਰ ਹੈ, ਦੋ ਤਿੰਨ ਇੱਧਰ ਹੈ। ਡਾਕਟਰ। ਹੁਣ ਚੱਲੇ ਆ ਮਾਊਂਟ ਈਸਾ ਤੋਂ ਅਗਲੇ ਪਿੰਡ ਵੱਲ, ਜਿੱਥੇ ਅੱਜ ਰਾਤ ਦੀ ਆਪਣੀ ਕੈਂਪਿੰਗ ਹੋਣੀ ਹੈ। ਮੈਂ ਜਿਵੇਂ ਗੱਡੀ ਚੋਂ ਬਾਹਰ ਨਿਕਲਿਆ ਨਾ ਤੇ ਉਹ ਲੈਂਸ ਦੇ ਉੱਪਰ ਹਿਊਮਿਡਿਟੀ ਆ ਗਈ, ਕਿਉਂਕਿ ਤੇ ਹਿਊਮਿਡਿਟੀ ਬਹੁਤ ਹੈਗੀ ਹੈ। ਤੇ ਮੈਂ ਨਾ ਪਿਛਲੇ ਬਾਰਾਂ ਸੌ ਕਿਲੋਮੀਟਰ ਤੋਂ ਵੇਖਦਾ ਆ ਰਿਹਾ ਇਹ ਚੀਜ਼ਾਂ। ਆ ਦੇਖੋ, ਇੱਥੇ ਵੀ, ਉੱਧਰ ਵੀ, ਇਹ ਸਾਰੇ ਪਾਸੇ ਹੀ ਹੈ। ਇਹ ਮੈਨੂੰ ਲੱਗਦਾ ਉਹੀ ਹੈ ਜਿਹੜਾ ਕੀੜੇ ਬਣਾਉਂਦੇ ਹੁੰਦੇ ਆ, ਕੀੜੀਆਂ ਜਾਂ ਕੀੜੇ ਹਨਾ। ਤੇ ਬੜੀ ਅਜੀਬ ਜਿਹੀ ਚੀਜ਼ ਲੱਗੀ, ਪਰ ਮੈਂ ਉੱਧਰ ਜਾਣਾ ਨਹੀਂਗਾ। ਇਹੀ ਗੱਲ ਇੱਧਰ ਵੀ ਹੈਗੀ ਹੈ। ਤੇ ਇੱਥੇ ਬਹੁਤ ਸੋਹਣਾ ਲੱਗੀ ਜਾਂਦਾ ਮੈਨੂੰ ਇੱਥੇ ਆ ਕੇ। ਜਿਹੜੇ ਮੀਂਹ ਪੈਣ ਤੋਂ ਬਾਅਦ ਜਿਹੜੀ ਗਰਮੈਸ਼ ਜਿਹੀ ਹੁੰਦੀ ਨਾ, ਉਹ ਇੱਥੇ ਫੀਲ ਹੋਈ ਜਾਂਦੀ ਹੈ। ਗੁੱਡ। ਇੱਦਾਂ ਆਪਾਂ ਇਹ ਰੁਕ ਨਹੀਂ ਸਕਦੇ ਹਾਈਵੇ ਤੇ, ਪਰ ਇੱਥੇ ਕਿਹੜਾ ਕੋਈ ਆ ਰਿਹਾ? ਕੋਈ ਵੀ ਨਹੀਂ ਆ ਰਿਹਾ ਦੂਰ ਦੂਰ ਤੱਕ। ਮੈਂ ਇਹਨਾਂ ਕਰਕੇ ਰੁਕਿਆ ਸੀਗਾ। ਆਹ ਦੇਖੋ, ਕਿੰਨੇ ਹੀ ਹੈਗੇ। ਇੱਕ ਵਾਰ ਫੇਰ ਨਿਗਾਹ ਜਿਹੀ ਮਾਰ ਲਈਏ ਆਪਾਂ। ਦੂਰ ਦੂਰ ਤੱਕ ਭਾਵੇਂ ਦੇਖ ਲਓ, ਸਾਰੇ ਪਾਸੇ ਐਂ ਹੀ ਹੈਗੇ ਆ। ਕੀੜਿਆਂ ਦੇ ਭੌਣ ਜੇ ਨਾ। ਸੱਤ ਸੌ ਕਿਲੋਮੀਟਰ ਦਾ ਸਫ਼ਰ ਕਰਕੇ ਵਰਦੇ ਮੀਂਹ ਦੇ ਵਿੱਚ ਆਪਾਂ ਇੱਥੇ ਪਹੁੰਚ ਗਏ ਹਾਂ ਤੇ ਇਹ ਹੈਗੀ ਹੈ ਰਿਸੈਪਸ਼ਨ। ਤੇ ਆਪਾਂ ਹੁਣ ਰਿਸੈਪਸ਼ਨ ਵੱਲ ਚੱਲਦੇ ਹਾਂ ਤੇ ਦੇਖਦੇ ਹਾਂ ਇਹਨਾਂ ਦੀ ਬੁਕਿੰਗ ਕਰਵਾ ਕੇ। ਤੇ ਮੀਂਹ ਪਈ ਜਾਂਦਾ ਇੱਥੇ, ਮੀਂਹ ਦੇ ਵਿੱਚ ਟੈਂਟ ਲਾਵਾਂਗੇ। ਇਹਨਾਂ ਦੇ ਰੂਮ ਵੀ ਹੈ ਇੱਥੇ। ਇੱਧਰ ਡਾਈਨਿੰਗ ਰੂਮ ਆ ਗਿਆ। ਗੁੱਡ।
ਸੋ ਅੰਦਰ ਖਾਸਾ ਕੁਝ ਰੱਖੀ ਬੈਠੇ ਸੀਗੇ, ਜਿਵੇਂ ਕਿ ਇਦਾਂ ਦਾ ਮੈਂ ਦਿਖਾਉਣਾ ਇੱਕ ਵਾਰ, ਇਦਾਂ ਦਾ ਹੈਗਾ ਸਾਰਾ ਕੁਝ, ਬੀਰਾਂ ਬੁਰਾ। ਤੇ ਆਹ ਮੇਨ ਗੇਟ ਆ ਗਿਆ ਤਾਂ। ਤੇ ਮੌਸਮ ਅੱਜ ਬਹੁਤ ਸੋਹਣਾ ਹੋਇਆ ਪਿਆ, ਸੱਚੀ ਹੀ ਬਹੁਤ ਸੋਹਣਾ ਹੋਇਆ ਪਿਆ। ਹਾਏ ਹਾਏ ਹਾਏ, ਮੀਂਹ ਪਈ ਜਾਂਦਾ। ਤੇ ਇਹ ਪਿੰਡ ਹੈ ਜਿੱਥੇ ਅੱਜ ਆਪਾਂ ਰਵਾਂਗੇ। ਕੀ ਬਾਤ ਹੈ। ਅੰਦਰੋਂ ਦੀ ਜਾ ਕੇ ਪਰਲੇ ਪਾਸੇ ਜਾ ਕੇ ਦੇਖਦੇ ਆ ਪਹਿਲਾਂ। ਤੇ ਇੰਨੇ ਕੁ ਘਰ ਹੀ ਹੈ ਬਸ ਜਿਹੜੇ ਦਿਖੀ ਜਾਂਦੇ, ਛੋਟਾ ਜਿਹਾ ਹੈਗਾ। ਸੱਚੀ ਇਹ ਥਾਂ ਬਹੁਤ ਸੋਹਣੀ ਹੈ। ਪਤਾ ਕੁਝ ਚੀਜ਼ਾਂ ਮੈਂ ਨਾ ਤੁਹਾਨੂੰ ਅਹ, ਜਦੋਂ ਤੁਸੀਂ ਇੱਥੇ ਆਓਗੇ ਤੁਹਾਨੂੰ ਫੇਰ ਫੀਲ ਹੋਣਗੀਆਂ, ਕਿਉਂਕਿ ਹਵਾ ਆ, ਥੋੜ੍ਹੇ ਥੋੜ੍ਹੇ ਕਣੀਆਂ, ਇਹ ਗਰਮ ਜਿਹਾ ਤੇ ਠੰਡਾ ਜਿਹਾ ਮਾਹੌਲ, ਅਹ, ਮੌਸਮ, ਇਹ ਮੈਂ ਫੀਲ ਕਰ ਸਕਦਾ। ਤੇ ਜਦੋਂ ਤੁਸੀਂ ਇੱਥੇ ਆਓਗੇ ਉਦੋਂ ਤੁਸੀਂ ਵੀ ਫੀਲ ਕਰੋਗੇ। ਤੇ ਹੁਣ ਮੈਂ ਕੀ ਕਰਦਾ, ਆਹ ਆਪਣੀ ਕੈਂਪਸਾਈਟ ਹੈ, ਇੱਥੇ ਆਪਾਂ ਕਿਤੇ ਵੀ ਲਾ ਸਕਦੇ ਹਾਂ, ਕੈਂਪਿੰਗ ਕਰ ਸਕਦੇ ਹਾਂ। ਆਹ ਕਿਚਨ ਆ ਗਿਆ ਤੇ ਉਹ ਆ ਗਿਆ ਟਾਇਲਟ ਵਾਸ਼ਰੂਮ। ਤੇ ਮੈਂ ਸੋਚਦਾ ਇੱਥੇ ਜੇ ਲਾ ਲੈਂਦੇ ਹਾਂ, ਨਾਲੇ ਤਾਂ ਕਿਚਨ ਨੇੜੇ ਹੋ ਜਾਊਗਾ, ਨਾਲੇ ਟਾਇਲਟ ਬਾਥਰੂਮ ਨੇੜੇ ਹੋ ਜਾਂਦਾ। ਜਾਂ ਇਹ ਵੀ ਹੋ ਸਕਦਾ ਆਪਾਂ ਬੈਂਚ ਕੋਲੇ ਲਾ ਸਕਦੇ ਹਾਂ, ਪਰ ਨਹੀਂ ਇੱਥੇ ਲਾਉਣੇ ਆ ਕਿਉਂਕਿ ਅੰਦਰ ਸ਼ੈੱਡ ਵੀ ਹੈਗਾ। ਇੱਥੇ ਸਹੀ ਹੈ, ਇੱਥੋਂ ਅੰਦਰ ਕੰਮ ਕਰਕੇ ਇੱਥੇ ਆ ਜਾਊਂਗਾ ਮੈਂ, ਸਹੀ ਹੈ ਨਾ। ਮੇਰੀ ਗੱਡੀ ਤੇ ਨਾ ਆਹ ਨਿਕਲ ਜਾਂਦੇ ਆ ਵਾਰੀ ਵਾਰੀ ਬਾਹਰ, ਤਾਂ ਅੱਜ ਡਕਟ ਟੇਪ ਲਈ ਹੈ, ਇਹਦਾ ਇਲਾਜ ਕਰਾਂਗੇ। ਆਹ ਕਿਚਨ ਆ ਇਹਨਾਂ ਦਾ ਛੋਟਾ ਜਿਹਾ, ਇੱਥੇ ਮੈਂ ਦਾ ਦੁੱਧ ਰੱਖੂੰਗਾ ਤੇ ਭਾਂਡੇ ਧੋਣ ਨੂੰ ਥਾਂ ਆ ਗਿਆ, ਦੁੱਧ ਰੱਖਣ ਨੂੰ ਥਾਂ ਆ ਗਿਆ। ਗੁੱਡ। ਆਹ ਉੱਤੇ ਫਰੀਜ਼ਰ ਆ ਗਿਆ ਤੇ ਮਾਈਕ੍ਰੋਵੇਵ ਆ ਗਿਆ, ਇਹ ਸਭ ਕੁਝ ਵਿੱਚ ਹੀ ਦਿੰਦੇ ਹੈਗੇ। ਆਹ ਗ੍ਰਿਲਰ ਆ ਗਿਆ, ਆਹ ਵੀ ਗ੍ਰਿਲਰ ਆ ਗਿਆ ਤੇ ਬਹਿਣ ਨੂੰ ਥਾਂ ਆ ਗਿਆ। ਆਪ ਨੂੰ ਪਲੱਗ ਨਹੀਂ ਹੈਗਾ ਨਾ ਇੱਥੇ ਚਾਰਜ ਲਾਉਣ ਵਾਸਤੇ, ਹੈਗੇ ਆ ਉਹ ਸੀਗੇ। ਗੁੱਡ, ਆ ਵੀ ਵਧੀਆ ਹੋ ਗਿਆ। ਆਉਂਦੇ ਸਾਰ ਉੱਧਰ ਮੈਂ ਟੈਂਟ ਲਾਇਆ, ਟੈਂਟ ਲਾਉਂਦੇ ਸਾਰ ਇੱਧਰਲੇ ਪਾਸੇ ਆ ਕੇ ਮੈਂ ਚੌਲ ਧਰਤੇ, ਪਾਣੀ, ਘਿਓ, ਜੀਰਾ ਪਾ ਕੇ ਚੌਲ ਧਰਤੇ। ਚੌਲ ਦਸਾਂ ਕੁ ਮਿੰਟਾਂ 'ਚ ਬਣ ਜਾਣਗੇ। ਟਮਾਟਰ ਕੱਟੇ ਪਏ ਆ, ਪਿਆਜ਼ ਮੇਰੇ ਕੋਲ ਆ ਲਿਫਾਫੇ ਵਾਲੇ ਆ, ਆਹ ਦੇਸੀ ਘਿਓ ਪਿਆ, ਆਹ ਰਾਜਮਾ, ਇਹ ਰਾਜਮਾ ਮੈਂ ਧੋ ਕੇ ਰੱਖਤੇ ਉੱਥੇ। ਹੁਣ ਜਿਵੇਂ ਹੀ ਚੌਲ ਬਣਨਗੇ ਨਾਲ ਦੇ ਨਾਲ ਆਪਾਂ ਉਹ ਭਾਂਡੇ 'ਚ ਆਪਾਂ ਤੜਕਾ ਲਾਵਾਂਗੇ, ਤੜਕਾ ਲਾ ਕੇ ਨਾਲ ਦੇ ਨਾਲ ਰਾਜਮਾ ਸੁੱਟਾਂਗੇ ਤੇ ਫਿਰ ਉਹਦਾ ਕੰਮ ਕਰਨ ਲੱਗ ਪਾਂਗੇ। ਤੇ ਹੁਣ ਜਿੰਨਾ ਚਿਰ ਚੌਲ ਬਣਨਗੇ ਇਹਦਾ ਸੇਵਨ ਕੀਤਾ ਜਾਊਗਾ। ਕੀ ਚਾਹੀਦਾ ਤੈਨੂੰ? ਡਰਾਉਣਾ ਤਾਂ ਇੰਨਾ ਲੱਗੀ ਜਾਂਦਾ ਹੈ। ਖੁਰਕਣ ਬਹਿ ਗਿਆ ਹੁਣ।
ਆ ਬਣ ਗਏ ਚੌਲ ਵਧੀਆ ਜੇ, ਆਹ ਰਾਜਮਾ ਧਰੇ ਹੋਏ ਆ, ਸੌਖੇ ਹੀ ਬਣ ਜਾਂਦੇ ਆ। ਮਤਲਬ ਗੰਢੇ ਟਮਾਟਰ ਕੱਟੋ, ਸੱਟ ਦੋ ਦੇਸੀ ਘਿਓ ਦੇ ਵਿੱਚ ਤੇ ਉੱਪਰੋਂ ਦੀ ਸਮਾਨ ਪਾ ਦਿਓ ਸਾਰਾ, ਲੂਣ ਮਿਰਚ ਮਸਾਲਾ ਪਾ ਕੇ, ਛੋਲੇ ਸੱਟ ਦੋ, ਦਾਲ ਸੱਟ ਦੋ, ਜੋ ਮਰਜ਼ੀ ਸੱਟ ਦੋ, ਆਪੇ ਬਣ ਜਾਂਦੇ ਹੈਗੇ, ਛੇਤੀ ਬਣ ਜਾਂਦੇ। ਹਾਂਜੀ, ਅੱਜ ਦਾ ਆਪਣਾ ਜਿਹੜਾ ਸਫ਼ਰ ਸੀਗਾ ਉਹ ਸ਼ੁਰੂ ਕੀਤਾ ਸੀ ਹੁੰਗੈਂਡਨ ਤੋਂ, ਠੀਕ ਹੈ। ਤੇ ਹੁਣ ਆਪਾਂ ਬੈਠੇ ਹਾਂ ਕੈਮੋਵੀਲ 'ਚ। ਇਹ ਮਾਊਂਟ ਈਸਾ ਦੇ ਨਾਲ ਇੱਕ ਛੋਟਾ ਜਿਹਾ ਪਿੰਡ ਆ, ਉੱਥੇ ਆ ਕੇ ਬੈਠੇ ਹਾਂ। ਤੇ ਪਿੰਡ ਦੇ ਵਿੱਚ ਬਹੁਤ ਸੋਹਣੇ ਕੈਂਪਸਾਈਟ ਹੈ ਜਿੱਥੇ ਆਪਾਂ ਬੈਠੇ ਹੈਗੇ ਆ। ਤੇ ਅੱਜ ਦਾ ਜਿਹੜਾ ਸਫ਼ਰ ਸੀਗਾ ਉਹ ਬਹੁਤ ਸੋਹਣਾ ਰਿਹਾ ਹੈਗਾ, ਮਤਲਬ ਗੁੱਡ ਸੀਗਾ। ਤੇ ਇਸ ਪਿੰਡ ਨੂੰ ਰਾਹ ਸਿੱਧਾ ਮੈਲਬਨ ਤੋਂ ਵੀ ਆਉਂਦਾ, ਮੈਲਬਨ ਤੋਂ ਐਡੀਲੇਡ, ਐਡੀਲੇਡ ਤੋਂ ਫਿਰ ਵਿੱਚੋਂ ਵਿੱਚੋਂ ਆਸਟ੍ਰੇਲੀਆ ਦੇ ਸੈਂਟਰ ਦੇ ਵਿੱਚੋਂ ਦੀ ਹੋ ਕੇ ਆਪਾਂ ਇਸ ਪਿੰਡ ਤੱਕ ਉੱਪਰ ਪਹੁੰਚ ਜਾਂਦੇ ਹੈਗੇ। ਇਹਦਾ ਰਾਹ ਕੁਈਨਸਲੈਂਡ ਤੋਂ, ਜਦੋਂ ਆਪਾਂ ਸਿਡਨੀ ਤੋਂ ਬ੍ਰਿਸਬਨ ਉੱਪਰ ਨੂੰ ਗਏ ਆ, ਉਧਰ ਜਾਣ ਦੀ ਲੋੜ ਨਹੀਂ ਗੀ, ਸਿਡਨੀ ਤੋਂ ਹੀ ਸਿੱਧਾ ਅੰਦਰ ਅੰਦਰੋਂ ਦੀ ਹੋ ਜਾਂਦੇ ਹੈਗੇ, ਉੱਧਰੋਂ ਦੀ ਵੀ ਰਾਹ ਆਉਂਦਾ। ਪਰ ਆਪਾਂ ਬਿਗ ਲੈਪ ਕਰੀ ਜਾਂਦੇ ਹਾਂ ਤਾਂ ਆਪਾਂ ਨੂੰ ਉੱਪਰੋਂ ਦੀ ਘੁੰਮ ਕੇ ਹੀ ਆਉਣਾ ਪੈਣਾ ਸੀਗਾ, ਕਿਉਂਕਿ ਬਿਗ ਲੈਪ ਦੇ ਵਿੱਚ ਸ਼ਾਰਟਕਟ ਨਹੀਂ ਤੁਸੀਂ ਲੈ ਸਕਦੇ ਹੁੰਦੇ। ਤੇ ਇਹ ਬਹੁਤ ਸੋਹਣਾ ਪਿੰਡ ਹੈਗਾ, ਮੀਂਹ ਵਿੱਚੋਂ ਵਿੱਚੋਂ ਪੈਣ ਲੱਗ ਪੈਂਦਾ, ਵਿੱਚ ਵਿੱਚ ਹਟ ਜਾਂਦਾ, ਚੰਗੀ ਗੱਲ ਹੈ, ਥੋੜ੍ਹਾ ਸੋਹਣਾ ਹੈਗਾ। ਉੱਧਰ ਦਾਲ ਵੀ ਬਣ ਗਈ, ਨਹੀਂ ਰਾਜਮਾਂਹ ਬਣ ਗਏ ਅਤੇ ਨਾਲ ਚੌਲ ਵੀ ਬਣ ਗਏ। ਬਸ ਇਸ ਤੋਂ ਬਾਅਦ ਐਡਿਟ ਕਰਕੇ ਵਲੌਗ, ਮਿਊਜ਼ਿਕ ਦਾ ਕੰਮ ਕਰਕੇ, ਨਹਾ ਕੇ, ਫਿਰ ਆ ਕੇ ਰੋਟੀ ਖਾ ਕੇ ਫਿਰ ਆਪਾਂ ਪੈ ਜਾਣਾ ਹੈਗਾ। ਅਤੇ ਵੇਖਦੇ ਹਾਂ ਕੱਲ੍ਹ ਨੂੰ ਕੀ ਪ੍ਰੋਗਰਾਮ ਹੈ। ਕੱਲ੍ਹ ਨੂੰ ਹੁਣ ਮੈਂ ਇਸ ਵਲੌਗ ਦੀ ਐਡਿੰਗ ਐਡਿਟਿੰਗ ਕਰਨ ਤੋਂ ਬਾਅਦ ਕੱਲ੍ਹ ਦੀ ਵਿਉਂਤਬੰਦੀ ਬਣਾਉਂਗਾ ਵੀ ਕੱਲ੍ਹ ਨੂੰ ਮੈਂ ਕਿੱਥੋਂ ਤੱਕ ਟਰੈਵਲ ਕਰਨਾ। ਅਤੇ ਜਿਹੜਾ ਅੱਜ ਦਾ ਆਪਣਾ ਟਰੈਵਲ ਸੀਗਾ ਤਕਰੀਬਨ ਤਕਰੀਬਨ ਸੱਤ ਸੌ ਕਿਲੋਮੀਟਰ ਦਾ ਸੀਗਾ, ਅਤੇ ਜਿਹੜਾ ਕਿ ਬਹੁਤ ਵਧੀਆ ਰਿਹਾ। ਅਤੇ ਪਹਿਲਾਂ ਮੈਨੂੰ ਲੱਗਿਆ ਵੀ ਇੱਥੇ ਗਰਮੀ ਹੋਊਗੀ, ਪਰ ਇੱਥੇ ਗਰਮੀ ਹੈਗੀ ਹੈ, ਪਰ ਸੋਹਣੀ ਗਰਮੀ ਹੈ, ਮਤਲਬ ਮਾੜੀ ਗਰਮੀ ਨਹੀਂ ਹੈਗੀ, ਬਹੁਤ ਵਧੀਆ ਹੈਗੀ। ਤੋ ਸੋ ਜੇਕਰ ਤੁਸੀਂ ਇੱਥੇ ਤੱਕ ਆ ਗਏ ਵੀਡੀਓ 'ਤੇ, ਤੇ ਪਤਾ ਲਾਈਕ ਕਰ ਦਿਆ ਕਰੋ। ਲਾਈਕ ਕਰਨਾ ਕੀ ਹੈ, ਹੋਰਨਾਂ ਲੋਕਾਂ ਕੋਲ ਵੀ ਜਾਊਗੀ ਵੀਡੀਓ। ਜੇ ਤੁਸੀਂ ਵੇਖ ਕੇ ਐਂ ਛੱਡ ਜਾਂਦੇ ਹੋ ਫਿਰ ਹੋਰਨਾਂ ਕੋਲ ਨਹੀਂ ਜਾਂਦੀ ਵੀਡੀਓ। ਲਾਈਕ ਕਰ ਲਿਆ ਕਰੋ ਅਤੇ ਜੇਕਰ ਬਾਹਲਾ ਹੋ ਜਾਏ ਤਾਂ ਕਮੈਂਟ ਵੀ ਕਰ ਦਿਆ ਕਰੋ, ਅਤੇ ਜੇਕਰ ਸ਼ੇਅਰ ਸ਼ੁਰੂ ਕਰ ਸਕਦੇ ਹੋ ਗਰੁੱਪਾਂ 'ਚ ਤਾਂ ਕਰ ਲਿਆ ਕਰੋ, ਕਿਉਂਕਿ ਆਪਾਂ ਨੂੰ ਵੇਖਣ ਵਾਲੇ ਬਹੁਤ ਘੱਟ ਹੈਗੇ। ਅਤੇ ਪਰ ਕੋਈ ਗੱਲ ਨਹੀਂ, ਹੌਲੀ ਹੌਲੀ ਵੱਧ ਜਾਣਗੇ। ਅਤੇ ਹੁਣ ਲਈ ਗੁੱਡ ਨਾਈਟ ਕੈਮੋਵੀਲ ਨਾਮ ਦੇ ਪਿੰਡ ਤੋਂ। ਆਹ ਮੈਪ ਖੋਲ੍ਹ ਕੇ ਬੈਠਾ ਕਿਉਂਕਿ ਬੋਲਿਆ ਨਹੀਂ ਜਾਂਦਾ। ਸਵੇਰ ਵਾਲਾ ਮੈਂ ਪਿੰਡ ਵੀ ਸੀਗਾ ਹੁੰਗੈਂਡਨ, H U G H E N D E N, Hughenden ਕਰਕੇ ਸੀਗਾ। ਅਤੇ ਮਾਊਂਟ ਈਸਾ ਵਿੱਚ ਇੱਕੋ ਇੱਕ ਥਾਂ ਸੀਗੀ ਵੇਖਣ ਵਾਲੀ, ਉਹ ਜਿਹੜੀ ਆਪਾਂ ਵੇਖਿਆ ਸੀ ਆਊਟਬੈਕ ਉਹਨਾਂ ਦਾ ਨਾ ਮਿਊਜ਼ੀਅਮ, ਅਤੇ ਉਹ ਬੰਦ ਸੀਗਾ, ਉੱਥੇ ਆਪਾਂ ਫਿਰ ਜਾ ਨਹੀਂ ਪਾਏ। ਅਤੇ ਬਾਕੀ ਕੱਲ੍ਹ ਨੂੰ ਸਵੇਰੇ ਆਪਾਂ ਇੱਥੋਂ ਅਗਲੇ ਪਾਸੇ ਨੂੰ ਨਿਕਲਦੇ ਅਤੇ ਆਪਾਂ ਸ਼ਾਇਦ ਦੋ ਤਿੰਨ ਦਿਨਾਂ ਤੱਕ ਆਪਾਂ ਡਾਰਵਿਨ ਪਹੁੰਚ ਜਾਵਾਂਗੇ। ਤਾਂ ਹੁਣ ਲਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਖੁਸ਼ ਰਹੋ।